ਮਾਂ ਬੋਲੀ ਪੰਜਾਬੀ, ਪੰਜਾਬੀ ਪੰਜਾਬ ਚੋਂ ਖਤਮ ਕਰਨ ਦੀ ਸ਼ਰਾਰਤ, ਸਾਜ਼ਿਸ਼ ਜਾਂ ਅਣਗਹਿਲੀ। ਬੇਸ਼ੱਕ ਸੈਂਟਰਲ ਬੋਰਡ ਨੇ, ਸੀਬੀਐਸਈ ਬੋਰਡ ਨੇ ਆਪਣਾ ਨਵਾਂ ਚਿੱਠੀ ਪੱਤਰ ਭੇਜ ਕੇ ਆਪਣੇ ਆਪ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰ ਲਈ ਆ, ਪਰ ਸਵਾਲ ਜਿਉਂ ਦਾ ਤਿਉਂ ਬਰਕਰਾਰ ਹੈ ਕਿ ਕੀ ਇਹ ਬਾਰ-ਬਾਰ ਹੁੰਦੇ ਹਮਲੇ ਹਰ ਵਾਰ ਅਣਗਹਿਲੀ ਹੁੰਦੇ ਨੇ ਜਾਂ ਇਹਦੇ ਪਿੱਛੇ ਕੋਈ ਲੁਕਵਾਂ ਏਜੰਡਾ, ਇੱਕ ਕਿਤੇ ਨਾ ਕਿਤੇ ਸ਼ਰਾਰਤ ਤੇ ਸਾਜ਼ਿਸ਼ ਲੁਕੀ ਹੋਈ ਹੈ। ਯੂਐਨਓ ਦਾ ਸਰਵੇ ਆਖਦਾ ਹੈ ਕਿ ਜਿਹੜੇ ਵੀ ਲੋਕ ਆਪਣੀ ਮਾਂ ਬੋਲੀ ਦੇ ਵਿੱਚ ਪ੍ਰਾਇਮਰੀ ਦੀ ਸਿੱਖਿਆ ਹਾਸਲ ਕਰਦੇ ਨੇ, ਮੁੱਢਲੀ ਸਿੱਖਿਆ ਹਾਸਲ ਕਰਦੇ ਨੇ, ਉਹ ਹੋਰ ਭਾਸ਼ਾਵਾਂ 'ਚ ਮਾਹਰ ਹੋ ਜਾਂਦੇ ਨੇ। ਪਰ ਇਸ ਮੌਕੇ ਭਾਰਤ ਦੇ ਵਿੱਚ ਜੋ ਵਿੱਦਿਅਕ ਢਾਂਚਾ ਹੈ, ਉਹਦੇ ਵਿੱਚ ਸਾਡੇ ਤੇ ਇੱਕੋ ਸਮੇਂ ਦੋ ਤੋਂ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ, ਲਗਭਗ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ ਥੋਪੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਹਿੰਦੀ ਤੇ ਅੰਗਰੇਜ਼ੀ ਲਗਭਗ ਲਾਜ਼ਮੀ ਵਿਸ਼ੇ ਵਾਂਗ ਕਰ ਦਿੱਤੀ ਗਈ ਹੈ ਤੇ ਸੂਬੇ ਦੀ ਆਪਣੀ ਬੋਲੀ, ਜੇ ਮੈਂ ਪੰਜਾਬ ਦੇ ਹਵਾਲੇ ਨਾਲ ਵੀ ਗੱਲ ਕਰਾਂ ਤਾਂ ਸਾਡੀ ਆਪਣੀ ਮਾਂ ਬੋਲੀ ਪੰਜਾਬੀ, ਉਸ ਨੂੰ ਕਿਤੇ ਪਿਛਾਂਹ ਧੱਕਿਆ ਜਾ ਰਿਹਾ। ਇਹਦੇ ਵਿੱਚ ਸਰਕਾਰਾਂ ਦੀ ਸ਼ਰਾਰਤ, ਸਿਆਸੀ ਸਾਜ਼ਿਸ਼, ਹਿੰਦੀਕਰਨ ਜਾਂ ਅੰਗਰੇਜ਼ੀਕਰਨ ਦਾ ਪਹਿਲੂ ਤੇ ਕੁਝ ਗਲਤੀਆਂ ਸਾਡੇ ਆਪਣੇ ਲੋਕਾਂ ਦੀਆਂ। ਇਹਦਾ ਨਤੀਜਾ ਅਸੀਂ ਆਉਣ ਵਾਲੇ ਸਮੇਂ 'ਚ ਭੋਗਾਂਗੇ। ਹੁਣ ਇਸ ਪਹਿਲੂ ਤੋਂ ਅਗਾਂਹ ਤੁਰਦਿਆਂ ਸੀਬੀਐਸਈ ਬੋਰਡ ਦੇ ਫੈਸਲੇ ਤੇ ਝਾਤ ਮਾਰਨ ਦੀ ਲੋੜ ਹੈ ਕਿ ਕਿਵੇਂ ਹੋਇਆ ਕਿ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪੰਜਾਬੀ ਦਾ ਦਬਦਬਾ ਸੀ, ਉੱਥੋਂ ਪੰਜਾਬੀ ਬਾਹਰ ਹੋ ਗਈ। ਹਰਿਆਣਾ ਜਿਹੜਾ ਪੰਜਾਬ ਚੋਂ ਨਿਕਲ ਕੇ ਅੱਡ ਹੋਇਆ ਸੀ, ਉੱਥੇ ਕਿਵੇਂ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਹਿਮਾਚਲ, ਖਾਸ ਕਰਕੇ ਆ ਕੁੱਲੂ ਵਾਲੇ ਖੇਤਰ 'ਚ, ਪਠਾਨਕੋਟ ਨਾਲ ਲੱਗਦੇ ਖੇਤਰ 'ਚ, ਜਿੱਥੇ ਪੰਜਾਬੀ ਹੀ ਬੋਲੀ ਪੜ੍ਹੀ ਜਾਂਦੀ ਸੀ, ਉੱਥੋਂ ਵੀ ਪੰਜਾਬੀ ਮਨਫੀ ਹੋ ਗਈ। ਜੰਮੂ ਦੇ ਖੇਤਰਾਂ 'ਚੋਂ ਵੀ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਤੇ ਹੁਣ ਇਹ ਆਖਰੀ ਹਮਲਾ ਸੀ ਜਾਂ ਇਹ ਅਜੇ ਹਮਲਿਆਂ ਦੀ ਹਮਲਿਆਂ ਦੀ ਸ਼ੁਰੂਆਤ ਹੈ ਕਿ ਹੁਣ ਪੰਜਾਬ 'ਚੋਂ ਵੀ ਪੰਜਾਬੀ ਨੂੰ ਬਾਹਰ ਕੀਤਾ ਜਾਵੇ? ਸੀਬੀਐਸਈ ਬੋਰਡ ਨੇ ਨੌਂ ਮਾਰਚ ਤੱਕ ਦੇ ਲਈ ਸੁਝਾਅ ਮੰਗੇ ਤੇ ਉਹਨਾਂ ਸੁਝਾਵਾਂ ਦੇ ਵਿੱਚ ਕਿਹਾ ਵੀ ਅਸੀਂ ਆ ਨਵੀਂ ਸਿੱਖਿਆ ਨੀਤੀ ਤਹਿਤ ਸਾਲ 'ਚ ਦੋ ਵਾਰ ਬੋਰਡ ਦੀਆਂ ਪ੍ਰੀਖਿਆਵਾਂ ਵਾਲਾ ਪੈਟਰਨ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਆਹ ਸਬਜੈਕਟ ਰਹਿਣਗੇ, ਆਹ ਵਿਸ਼ੇ ਰਹਿਣਗੇ, ਉਹਦੇ ਆਧਾਰ ਤੇ ਆਪਣੀ ਰਾਏ ਭੇਜੋ।
ਤੇ ਪੱਚੀ ਫਰਵਰੀ ਨੂੰ ਜਾਰੀ ਉਹ ਚਿੱਠੀ, ਉਸ ਦੇ ਵਿੱਚ ਸਾਰੀਆਂ ਭਾਸ਼ਾਵਾਂ, ਦੁਨੀਆ ਭਰ ਦੀਆਂ ਭਾਸ਼ਾਵਾਂ, ਮਤਲਬ ਭਾਰਤ ਦੇ ਵੱਖ-ਵੱਖ ਸੂਬਿਆਂ ਦੀਆਂ ਬੋਲੀਆਂ ਤਾਂ ਹੈ ਹੀ ਸੀ, ਵਿਦੇਸ਼ੀ ਭਾਸ਼ਾਵਾਂ ਵੀ, ਇੱਥੋਂ ਤੱਕ ਕਿ ਥਾਈ ਵੀ ਉਹਦੇ ਵਿੱਚ, ਫਰੈਂਚ ਵੀ ਉਹਦੇ ਵਿੱਚ, ਸਪੈਨਿਸ਼ ਵੀ ਉਹਦੇ ਵਿੱਚ, ਅੰਗਰੇਜ਼ੀ ਤਾਂ ਸਭ ਤੋਂ ਉੱਪਰ ਲਿਖੀ ਹੋਈ ਸੀ। ਸੋ ਫਿਰ ਉਹਦੇ ਵਿੱਚ ਹਿੰਦੀ ਵੀ ਹੈਗੀ ਸੀ, ਉਹ 'ਚ ਉਰਦੂ ਵੀ ਹੈਗੀ ਸੀ, ਉਹ 'ਚ ਬੰਗਾਲੀ ਵੀ ਹੈ, ਮਹਾਰਾ ਮਰਾਠੀ ਵੀ ਹੈ, ਹੈਂ ਤੇ ਤੇਲਗੂ ਵੀ ਹੈ, ਹੈਂ ਹੋਰ ਸਾਰੀਆਂ ਹੈਗੀਆਂ, ਪਰ ਨਹੀਂ ਸੀ ਤਾਂ ਪੰਜਾਬੀ ਨਹੀਂ ਸੀ। ਮੁੱਦਾ ਬਣਿਆ, ਆਵਾਜ਼ ਉੱਠੀ, ਰਾਜਨੀਤਿਕ ਲੀਡਰਾਂ ਨੇ ਵੀ ਟਵੀਟ ਕੀਤੇ, ਸਮਾਜਿਕ ਸੰਗਠਨਾਂ ਨੇ ਚਿੱਠੀਆਂ ਪੱਤਰਾਂ ਦਾ ਦੌਰ ਸ਼ੁਰੂ ਕੀਤਾ, ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੋਂ ਹੁੰਦਿਆਂ ਹੋਇਆਂ ਸਰਕਾਰੀ ਦਰਬਾਰ ਤੱਕ ਗੱਲ ਪਹੁੰਚੀ। ਮੰਤਰੀ ਸਾਹਿਬ, ਪੰਜਾਬ ਦੇ ਸਿੱਖਿਆ ਮੰਤਰੀ ਤੁਰੰਤ ਸਾਹਮਣੇ ਆਏ, ਹਰਜੋਤ ਸਿੰਘ ਬੈਂਸ, ਉਹਨਾਂ ਨੇ ਬਕਾਇਦਾ ਵੀਡੀਓ ਜਾਰੀ ਕੀਤੀ। ਇਸ ਤੇ ਵੀ ਸਵਾਲ ਹੈ ਕਿ ਸਰਕਾਰ ਕੀ ਇਕੱਲੀ ਵੀਡੀਓ ਜਾਰੀ ਕਰਕੇ ਕੰਮ ਸਾਰੂਗੀ? ਆਖਰ ਕੇਂਦਰ ਦਾ ਇੱਕ ਨਵਾਂ ਮਤਲਬ ਰੁੱਕਾ ਸਾਹਮਣੇ ਆ ਗਿਆ। ਉਹਨਾਂ ਦੀ ਇੱਕ ਛੱਬੀ ਤਰੀਕ ਨੂੰ ਫਿਰ ਬਾਅਦ ਦੁਪਹਿਰ ਤੱਕ ਇੱਕ ਚਿੱਠੀ ਜਾਰੀ ਆ ਗਈ ਕਿ ਜੀ ਆਹ ਲਓ, ਅਸੀਂ ਤਕਨੀਕੀ ਤੌਰ ਤੇ ਹੋਈ ਗਲਤੀ ਨੂੰ ਦਰੁਸਤ ਕਰ ਲਿਆ, ਹੁਣ ਅਸੀਂ ਪੰਜਾਬੀ ਭਾਸ਼ਾ ਵਿੱਚ ਸ਼ਾਮਲ ਕਰਤੀ, ਕਿਉਂਕਿ ਜਿਹੜੀ ਇਸ ਵਰ੍ਹੇ ਦੀ ਦਸਵੀਂ ਦੀ ਡੇਟ ਸ਼ੀਟ ਹੈ ਉਹਦੇ ਵਿੱਚ ਪੰਜਾਬੀ ਭਾਸ਼ਾ ਜ਼ੀਰੋ ਜ਼ੀਰੋ ਚਾਰ ਕੋਡ ਨਾਲ ਹਾਜ਼ਰ ਹੈ, ਤੇ ਪਰ ਜਿਹੜੇ ਵੀਹ ਸੌ ਛੱਬੀ ਲਈ ਤੁਸੀਂ ਸੁਝਾਅ ਮੰਗੇ ਉਹਦੇ ਵਿੱਚੋਂ ਅੰਗਰੇਜ਼ੀ ਦਾ ਇੱਕ ਸੌ ਇੱਕ ਕੋਡ ਹੈਗਾ, ਹਿੰਦੀ ਦਾ ਜ਼ੀਰੋ ਜ਼ੀਰੋ ਦੋ ਹੈਗਾ, ਉਰਦੂ ਦਾ ਜ਼ੀਰੋ ਜ਼ੀਰੋ ਤਿੰਨ ਹੈਗਾ, ਤੇ ਉਹ ਤੋਂ ਬਾਅਦ ਸਾਰੇ ਹੈਗੇ ਵਿਚਾਲੇ ਜ਼ੀਰੋ ਜ਼ੀਰੋ ਚਾਰ ਮਨਫੀ ਹੈ, ਮਤਲਬ ਪੰਜਾਬੀ ਹੈ ਨਹੀਂ, ਨਾ ਭਾਸ਼ਾ ਵਜੋਂ ਲਿਖੀ ਨਾ ਕੋਡ ਵਜੋਂ ਲਿਖੀ। ਸੋ ਜਦੋਂ ਇਹ ਚਿੱਠੀ ਆਈ ਕਿ ਜੀ ਆਹ ਲਓ ਅਸੀਂ ਪੰਜਾਬੀ ਵਿੱਚ ਸ਼ਾਮਲ ਕਰਤੀ ਹੈ, ਜਿਹਦੇ ਲਈ ਅਸੀਂ ਰਾਏ ਮੰਗੀ ਹੈ, ਤੇ ਇਹ ਪੰਜਾਬੀ ਪੜ੍ਹਾਈ ਜਾਂਦੀ ਰਹੇਗੀ, ਇਹੋ ਜਿਹਾ ਨਹੀਂ ਅਸੀਂ ਹਟਾ ਨਹੀਂ ਰਹੇ ਜੀ, ਉਹ ਤਕਨੀਕੀ ਗਲਤੀ ਸੀ ਕੋਈ। ਚਲੋ ਜੀ, ਇਹ ਤਕਨੀਕੀ ਗਲਤੀ ਪੰਜਾਬ ਤੇ ਪੰਜਾਬੀ ਨਾਲ ਹੀ ਕਿਉਂ ਹੁੰਦੀ ਹੈ, ਇਹ ਸਮਝ ਤੋਂ ਪਰੇ ਹੈ। ਹਾਂ, ਇਸ ਤੋਂ ਬਾਅਦ ਜਿਹੜਾ ਸਹੀ ਫੈਸਲਾ ਪੰਜਾਬ ਸਰਕਾਰ ਦਾ ਆਇਆ ਉਹ ਕਾਬਲੇ ਗੌਰ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਇਸ ਮਸਲੇ ਤੇ ਪ੍ਰੈਸ ਕਾਨਫਰੰਸ ਕੀਤੀ। ਇਸ ਮਸਲੇ ਤੇ ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਇੱਕ ਚਿੱਠੀ ਜਾਰੀ ਹੋਈ, ਹੁਕਮਨਾਮਾ ਮਤਲਬ ਹੁਕਮ ਜਾਰੀ ਹੋਇਆ, ਆਦੇਸ਼ ਜਾਰੀ ਹੋਇਆ। ਉਹ ਆਰਡਰ, ਉਹ ਹੁਕਮ, ਉਹ ਆਦੇਸ਼ ਕਹਿ ਰਿਹਾ ਕਿ ਭਾਈ ਪੰਜਾਬ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਵੀ ਜਵਾਕ ਪੜ੍ਹੂਗਾ, ਚਾਹੇ ਉਹ ਪੰਜਾਬ ਦੇ ਸਿੱਖਿਆ ਬੋਰਡ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸੀ ਬੀ ਐਸ ਈ ਦੇ ਬੋਰਡ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਹੋਰ ਬੋਰਡ ਨਾਲ ਸੰਬੰਧਿਤ ਹੋਵੇ, ਪੰਜਾਬ 'ਚ ਖੁੱਲ੍ਹੇ ਹਰ ਸਕੂਲ ਨੂੰ ਦਸਵੀਂ ਤੱਕ ਪੰਜਾਬੀ ਵਿਸ਼ਾ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਾ ਪਏਗਾ ਔਰ ਦਸਵੀਂ ਤੱਕ ਪੰਜਾਬੀ 'ਚੋਂ ਪਾਸ ਜਵਾਕ ਹੀ ਪਾਸ ਮੰਨਿਆ ਜਾਊਗਾ। ਸੋ ਇਹ ਕਾਬਲੇ ਗੌਰ ਹੈ, ਇਹ ਇਹ ਪੰਜਾਬ ਸਰਕਾਰ ਨੇ ਤੁਰੰਤ ਸਹੀ ਫੈਸਲਾ ਲਿਆ ਤੇ ਇਹ ਪਹਿਲੂ ਵਾਚਣਯੋਗ ਹੈ। ਪਰ ਇਸ ਸਟੈਂਡ ਲੈਣ ਦੇ ਨਾਲ ਇਸ ਨੂੰ ਤੁਰੰਤ ਗੰਭੀਰਤਾ ਨਾਲ ਲੈਣ ਦੇ ਨਾਲ ਇੱਕ ਵਾਰ ਤਾਂ ਇਹ ਫੌਰੀ ਹਮਲਾ ਹੱਲ ਹੋ ਗਿਆ, ਫੌਰੀ ਮਸਲਾ ਹੱਲ ਹੋ ਗਿਆ, ਪਰ ਇਹ ਤੋਂ ਨਜ਼ਰਸਾਨੀ ਹਟਣੀ ਨਹੀਂ ਚਾਹੀਦੀ, ਚਾਹੇ ਉਹ ਸਰਕਾਰ ਦੀ ਹੈ, ਚਾਹੇ ਉਹ ਬੁੱਧੀਜੀਵੀ ਵਰਗ ਦੀ ਹੈ, ਚਾਹੇ ਉਹ ਪੱਤਰਕਾਰੀ ਭਾਈਚਾਰੇ ਦੀ ਹੈ, ਕਿਉਂਕਿ ਖਤਰਾ ਟਲਿਆ ਨਹੀਂ। ਕਦੇ ਖੇਤੀ ਖਰੜਾ, ਕਦੇ ਤਿੰਨ ਖੇਤੀ ਕਾਨੂੰਨ, ਫਿਰ ਕਦੇ ਮਾਰਕੀਟਿੰਗ ਖੇਤੀ ਖਰੜਾ, ਕਦੇ ਆ ਸਿੱਖਿਆ ਨੀਤੀ, ਕਦੇ ਇੱਕ ਦੇਸ਼ ਇੱਕ ਭਾਸ਼ਾ, ਕਦੇ ਇੱਕ ਦੇਸ਼ ਇੱਕ ਟੈਕਸ, ਕਦੇ ਇੱਕ ਦੇਸ਼ ਇੱਕ ਮੰਡੀ, ਕਦੇ ਇੱਕ ਦੇਸ਼ ਇੱਕ ਆਗੂ। ਸੋ ਇਹ ਸਾਰੇ ਢੰਗ ਤਰੀਕੇ ਸੂਬਿਆਂ ਦੀ ਆਪਣੀ ਹੋਂਦ ਨੂੰ ਖੋਰਾ ਲਾਉਣ ਵਾਲੇ ਨੇ। ਉਹ ਬੋਲੀ ਨੂੰ, ਉਹ ਸੱਭਿਆਚਾਰ ਨੂੰ, ਉਹ ਤੁਹਾਡੇ ਪਹਿਰਾਵੇ ਨੂੰ, ਹੈ ਤੁਹਾਡੇ ਰਹਿਣ ਸਹਿਣ ਨੂੰ, ਤੁਹਾਡੇ ਖਾਣ ਪੀਣ ਨੂੰ, ਸਾਰਿਆਂ ਤੇ ਮਾਰਕੀਟ ਦਾ ਕਬਜ਼ਾ ਇਹ ਉਧਰ ਵਧਾਇਆ ਕਦਮ। ਇਸ ਲਈ ਸੁਚੇਤ ਰਹਿਣ ਦੀ ਲੋੜ ਹੈ।